ਟਹਿਣਾ ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਸੀਬੀਆਈ ਨੇ ਕੀਤਾ ਕੇਜਰੀਵਾਲ ਨੂੰ ਗ੍ਰਿਫਤਾਰ, ਪੰਜ ਦਿਨ ਦੀ ਹਿਰਾਸਤ ਮੰਗੀ ਸੀ ਤੇ ਕੇਜਰੀਵਾਲ ਨੂੰ ਤਿੰਨ ਦਿਨ ਦੀ ਹਿਰਾਸਤ ਵਿੱਚ ਭੇਜਿਆ। ਓਮ ਬਿਰਲਾ ਫਿਰ ਬਣੇ ਲੋਕ ਸਭਾ ਦੇ ਸਪੀਕਰ। ਜਲੰਧਰ ਦੀ ਚੋਣ ਦੇ ਮਾਮਲੇ ਦੇ ਵਿੱਚ ਦੋ ਧੜਿਆਂ ਵਿੱਚ ਵੰਡਿਆ ਗਿਆ ਅਕਾਲੀ ਦਲ। ਭਗਵੰਤ ਮਾਨ ਨੇ ਜਲੰਧਰ ਦੇ ਕਿਰਾਏ ਦੇ ਘਰ ਦੇ ਵਿੱਚ ਰਹਿਣਾ ਸ਼ੁਰੂ ਕੀਤਾ। ਜ਼ਮੀਨੀ ਵਿਵਾਦ ਦੇ ਚਲਦਿਆਂ ਗੋਲੀਆਂ ਚੱਲੀਆਂ, ਪਿਓ ਪੁੱਤ ਸਮੇਤ ਤਿੰਨ ਜਣਿਆਂ ਦੀ ਮੌਤ। ਚਰਚਾ ਛਿੜੀ ਕਿ ਗਿਆਨੀ ਹਰਪ੍ਰੀਤ ਸਿੰਘ ਹੋਣਗੇ ਅਕਾਲੀ ਦਲ ਦੇ ਅਗਲੇ ਪ੍ਰਧਾਨ। ਯੋਗਾ ਕਰਨ ਵਾਲੀ ਕੁੜੀ ਨੂੰ ਅੰਮ੍ਰਿਤਸਰ ਦੀ ਪੁਲਿਸ ਨੇ ਨੋਟਿਸ ਭੇਜਿਆ। ਗਡਕਰੀ ਨੇ ਕਿਹਾ ਜੇ ਸੜਕਾਂ ਦੀ ਹਾਲਤ ਠੀਕ ਨਹੀਂ ਤਾਂ ਟੋਲ ਨਾ ਲਿਆ ਜਾਵੇ। ਨਹਿਰ ਦੇ ਵਿੱਚ ਤੇਜ਼ ਵਹਾਅ ਵਾਲੇ ਪਾਣੀ ਦੇ ਵਿੱਚ ਰੁੜੇ ਦੋ ਨੌਜਵਾਨ। ਮਣੀਕਰਨ ਸਾਹਿਬ ਦੇ ਵਿੱਚ ਪੰਜਾਬੀ ਨੌਜਵਾਨ ਨੇ ਕੱਢਿਆ ਪਿਸਤੌਲ। ਤੇ ਆਖਰੀ ਖਬਰ, ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਸਖਤ ਹੁਕਮ ਜਾਰੀ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਕੇਜਰੀਵਾਲ ਦੀਆਂ ਸਮੱਸਿਆਵਾਂ ਵੱਧ ਗਈਆਂ ਲੱਗਦੀਆਂ ਨੇ। ਹੁਣ ਸੀਬੀਆਈ ਨੇ ਜੇਲ੍ਹ ਚੋਂ ਹੀ ਚੁੱਕ ਲਿਆ ਉਹਨੂੰ, ਕੀ ਹੋਰ ਕੋਈ ਨਵਾਂ ਕੇਸ ਪਾਤਾ?
ਬਿਲਕੁਲ ਜੀ, ਪਹਿਲੀ ਗੱਲ ਤਾਂ ਇਹ ਜੀ ਕਿ ਕੇਸ ਤਾਂ ਹੈਗਾ ਪਹਿਲਾਂ ਵਾਲਾ ਹੀ, ਇਹਦੇ ਵਿੱਚ ਸ਼ਰਾਬ ਦਾ ਮਾਮਲਾ ਜਿਹੜਾ ਉਹ ਬਿਲਕੁਲ ਉਵੇਂ ਦਾ ਉਵੇਂ ਆ, ਪਰ ਹੁਣ ਇਸ ਮਾਮਲੇ ਦੇ ਵਿੱਚ ਸੀਬੀਆਈ ਦੀ ਐਂਟਰੀ ਹੋ ਗਈ ਆ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਅੱਜ ਟਰਾਇਲ ਕੋਰਟ ਨੇ ਤਿੰਨ ਦਿਨ ਦੀ ਸੀਬੀਆਈ ਕਸਟਡੀ ਦੇ ਵਿੱਚ ਭੇਜ ਦਿੱਤਾ, ਪਰ ਅਦਾਲਤ ਨੇ ਇਹ ਵੀ ਇਜਾਜ਼ਤ ਦਿੱਤੀ ਆ ਕਿ ਉਹ ਰੋਜ਼ਾਨਾ ਆਪਦੀ ਘਰਵਾਲੀ ਨੂੰ ਤੀਹ ਮਿੰਟ ਤੇ ਆਪਣੇ ਵਕੀਲ ਨੂੰ ਮਿਲ ਸਕਦੇ, ਤੀਹ ਮਿੰਟ ਵਾਸਤੇ ਆਪਣੀ ਘਰਵਾਲੀ ਤੇ ਵਕੀਲ ਨੂੰ ਮਿਲ ਸਕਦੇ ਆ, ਦਵਾਈਆਂ ਰੱਖ ਸਕਦੇ ਤੇ ਘਰ ਦਾ ਖਾਣਾ ਖਾ ਸਕਦੇ ਆ। ਇਹ ਉਹਨਾਂ ਨੇ ਇਸ ਹੁਕਮ ਦੇ ਵਿੱਚ ਜਾਰੀ ਕੀਤਾ। ਅਗਲੀ ਗੱਲ ਇਹ ਹੈ ਵੀ ਸੀਬੀਆਈ ਨੇ ਸ਼ਰਾਬ ਨੀਤੀ ਕੇਸ ਦੇ ਵਿੱਚ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ। ਸੀਬੀਆਈ ਨੇ ਪਤਾ ਲੱਗਾ ਜੀ ਕਿ ਟਰਾਇਲ ਕੋਰਟ ਦੇ ਕੋਲੋਂ ਪੰਜ ਦਿਨ ਦੀ ਹਿਰਾਸਤ ਮੰਗੀ ਸੀ, ਕਸਟਡੀ ਮੰਗੀ ਸੀ, ਪਰ ਚਾਰ ਘੰਟੇ ਦਲੀਲਾਂ ਸੁਣਨ ਤੋਂ ਬਾਅਦ ਫੈਸਲਾ ਰਾਖਵਾਂ ਰੱਖਿਆ ਗਿਆ ਤੇ ਆਥਣੇ ਸੱਤ ਵਜੇ ਫੈਸਲਾ ਸੁਣਾਇਆ ਗਿਆ ਕੋਰਟ ਦੇ ਵੱਲੋਂ ਤੇ ਉਨੱਤੀ ਜੂਨ ਨੂੰ ਇਸ ਮਾਮਲੇ ਦੀ ਅਗਲੀ ਸੁਣਵਾਈ ਹੋਣੀ ਹੈ। ਮੀਡੀਆ ਦੇ ਵਿੱਚ ਸਿੰਘ ਸਾਹਿਬ ਇਹ ਖਬਰਾਂ ਚੱਲ ਪਈਆਂ ਕਿ ਕੇਜਰੀਵਾਲ ਨੇ ਮਨੀਸ਼ ਸਿਸੋਦੀਆ ਦਾ ਨਾਂ ਲੈਤਾ ਵੀ ਸ਼ਰਾਬ ਨੀਤੀ ਦੇ ਦੋਸ਼ ਉਹਦੇ ਸਿਰ ਮੜਤੇ ਆ, ਪਰ ਕੇਜਰੀਵਾਲ ਨੇ ਗੱਲ ਕਹੀ ਹੈ ਕਿ ਇਹ ਗੱਲ ਬਿਲਕੁਲ ਗਲਤ ਆ, ਮੈਂ ਕੋਈ ਦੋਸ਼ ਨਹੀਂ ਲਾਇਆ, ਸਿਸੋਦੀਆ ਵੀ ਦੋਸ਼ੀ ਨਹੀਂ ਆ, ਮੈਂ ਇਹ ਗੱਲ ਕਹੀ ਆ। ਪਰ ਸੀਬੀਆਈ ਦੇ ਵਕੀਲ ਨੇ ਗੱਲ ਕਹੀ ਹੈ ਕਿ ਮੀਡੀਆ ਦੇ ਵਿੱਚ ਜੋ ਚੱਲਦਾ ਉਹ ਸਾਰਾ ਕੁਝ ਠੀਕ ਆ, ਇਹ ਤੱਥਾਂ ਦੇ ਉੱਤੇ ਆਧਾਰਿਤ ਹੈਗਾ। ਸੋ ਵਕਤ ਦੱਸੂਗਾ ਬਣਦਾ ਕੀ ਹੈ, ਪਰ ਇਹ ਗੱਲ ਕੁੱਲ ਮਿਲਾ ਕੇ ਕਹਿਣੀ ਬਣਦੀ ਹੈ ਕਿ ਕੇਜਰੀਵਾਲ ਸਾਹਿਬ ਦੀਆਂ ਮੁਸ਼ਕਲਾਂ ਘਟਣ ਦੀ ਥਾਂ ਦੇ ਉੱਤੇ ਲਗਾਤਾਰ ਵੱਧਦੀਆਂ ਹੋਈਆਂ ਪ੍ਰਤੀਤ ਹੋ ਰਹੀਆਂ ਜੀ।
ਅੱਛਾ, ਦੋਸ਼ ਲੱਗੇ ਆ ਜਾਂ ਕਿਤੋਂ ਸੀਬੀਆਈ ਨੇ ਕੋਈ ਅਥਾਰਟੀ ਆ ਜਿਹੜੀ ਕਿਸੇ ਆਥੋਰਾਈਜ਼ਡ ਵਿਅਕਤੀ ਨੇ ਦੱਸਿਆ ਕਿ ਇਹ ਵਾਅਦਾ ਮੁਆਫ ਤਾਂ ਨਹੀਂ ਕਹਿ ਸਕਦੇ ਵੀ ਇਹਨਾਂ ਨੇ ਦੋਸ਼ ਲਾਏ ਨੇ?
ਦੇਖੋ ਜੀ, ਗੱਲ ਇਹ ਆ ਵੀ ਇਹ ਹਾਲੇ ਤਾਂ ਦੋਸ਼ਾਂ ਦੇ ਉੱਤੇ ਆਧਾਰਿਤ ਸਾਰੀ ਕਾਰਵਾਈ ਆ। ਇਹਦੇ ਵਿੱਚ ਸੀਬੀਆਈ ਕਹਿੰਦੀ ਜੀ ਕਿ ਸਾਡੇ ਕੋਲੇ ਠੋਸ ਸਬੂਤ ਹਨ, ਪਰ ਸਬੂਤਾਂ ਨੂੰ ਵੀ ਆਪਾਂ ਉਦੋਂ ਹੀ ਸਬੂਤ ਮੰਨਾਂਗੇ ਜਦੋਂ ਭਾਵੇਂ ਈਡੀ ਹੋਵੇ ਭਾਵੇਂ ਕੋਈ ਹੋਰ ਏਜੰਸੀ ਹੋਵੇ, ਜਦੋਂ ਉਹ ਆਪਣੇ ਸਬੂਤ ਪੇਸ਼ ਕਰਕੇ ਤੇ ਸਾਬਤ ਕਰ ਦੇਵੇ। ਉਨੀ ਦੇਰ ਤੱਕ ਦੋਸ਼ੀ ਦੇ ਤੌਰ ਦੇ ਉੱਤੇ ਕੇਜਰੀਵਾਲ ਨੂੰ ਵੱਖ-ਵੱਖ ਥਾਵਾਂ ਦੇ ਉੱਤੇ ਲਿਜਾਇਆ ਜਾ ਰਿਹਾ ਜੀ, ਉਸ ਜਿਹੜਾ ਦੋਸ਼ ਲਾ ਕੇ ਜੀ।
ਓਮ ਬਿਰਲਾ ਬਣ ਗਏ ਆ ਸਪੀਕਰ?
ਬਿਲਕੁਲ ਜੀ, ਓਮ ਬਿਰਲਾ ਇੱਕ ਵਾਰ ਫਿਰ ਸਪੀਕਰ ਬਣਨ ਦੇ ਵਿੱਚ ਕਾਮਯਾਬ ਹੋਏ ਆ। ਕੱਲ੍ਹ ਆਪਾਂ ਖਬਰ ਸਾਂਝੀ ਕੀਤੀ ਸੀ ਕਿ ਐਨਡੀਏ ਨੇ ਓਮ ਬਿਰਲਾ ਨੂੰ ਤੇ ਜਿਹੜੇ ਹੈਗੀ ਜੀ ਕਾਂਗਰਸ, ਉਹਨਾਂ ਨੇ ਕੇ ਸੁਰੇਸ਼ ਜਿਹੜੇ ਕਿ ਕੇਰਲ ਦੇ ਲੋਕ ਸਭਾ ਦੇ ਮੈਂਬਰ ਆ, ਉਹਨਾਂ ਨੂੰ ਮੈਦਾਨ ਦੇ ਵਿੱਚ ਉਹਨਾਂ ਦੇ ਮੁਕਾਬਲੇ ਖੜਾ ਕਰਨਾ। ਪਰ ਅੱਜ ਸਵੇਰ ਦੇ ਵੇਲੇ ਸਿਨੈਰੀਓ ਚੇਂਜ ਹੋ ਗਿਆ, ਕਿਉਂਕਿ ਓਮ ਬਿਰਲਾ ਦੇ ਪੱਖ ਦੇ ਵਿੱਚ ਸਮਰਥਨ ਕਰ ਦਿੱਤਾ ਕਾਂਗਰਸ ਨੇ ਤੇ ਇਸ ਤੋਂ ਬਾਅਦ ਦੂਜੀ ਵਾਰ ਲਗਾਤਾਰ ਓਮ ਬਿਰਲਾ ਜਿਹੜੇ ਲੋਕ ਸਭਾ ਦੇ ਸਪੀਕਰ ਬਣਨ ਦੇ ਵਿੱਚ ਕਾਮਯਾਬ ਹੋਏ ਆ। ਤੀਜੀ ਗੱਲ ਇਹ ਹੈ ਜੀ ਕਿ ਡਿਪਟੀ ਸਪੀਕਰ ਵਾਲਾ ਰੇੜਕਾ ਉਵੇਂ ਦਾ ਉਵੇਂ ਆ, ਇਹਦੇ ਉੱਤੇ ਅੱਜ ਕੋਈ ਗੱਲ ਨਹੀਂ ਛਿੜੀ। ਤੇ ਚੌਥੀ ਗੱਲ ਇਹ ਹੈ ਜੀ ਕਿ ਰਾਹੁਲ ਗਾਂਧੀ ਨੇ ਕਿਹਾ ਸਾਨੂੰ ਇਸ ਗੱਲ ਦੀ ਪੂਰੀ ਪੂਰੀ ਆਸ ਹੈ ਵੀ ਜਿਹੜੇ ਓਮ ਬਿਰਲਾ ਨੇ ਉਹ ਵਿਰੋਧੀ ਧਿਰ ਦੀ ਆਵਾਜ਼ ਨੂੰ ਦਬਾਉਣਗੇ ਨਹੀਂ, ਇਹਨਾਂ ਨੂੰ ਆਪਣੇ ਤਰੀਕੇ ਦੀ ਗੱਲ ਕਰਨ ਦਾ ਮੌਕਾ ਜ਼ਰੂਰ ਦੇਣਗੇ ਜੀ।
ਅੱਛਾ, ਅਕਾਲੀ ਦਲ ਦੇ ਵਿੱਚ ਫਿਰ ਪਾੜ ਪੈ ਗਿਆ ਹੈ, ਦੋ ਧੜੇ ਬਣ ਗਏ ਹੁਣ ਪੱਕੇ ਹੀ।
ਹਾਂ ਬਿਲਕੁਲ ਜੀ, ਇਹ ਦੋ ਧੜੇ ਜਿਹੜੇ ਬਣੇ ਆ ਇਹ ਵੱਧਦੇ ਪ੍ਰਤੀਤ ਹੋ ਰਹੇ ਆ। ਮੈਨੂੰ ਲੱਗਦਾ ਵੀ ਮਸਲਾ ਹੱਲ ਹੋਣ ਦੀ ਥਾਂ ਦੇ ਉੱਤੇ ਨਾ ਗੰਭੀਰ ਹੁੰਦਾ ਜਾਂਦਾ, ਕਿਉਂਕਿ ਜਿਹੜੇ ਅਕਾਲੀ ਦਲ ਦੇ ਜ਼ਿਲ੍ਹਾ ਇੰਚਾਰਜ ਨੇ ਜਲੰਧਰ ਦੇ ਕੁਲਵੰਤ ਸਿੰਘ ਤੇ ਕੁਝ ਕੁ ਹੋਰਨਾਂ ਦੇ ਵੱਲੋਂ ਤਾਂ ਦੋ ਟੁੱਕੇ ਗੱਲ ਕਹਿ ਦਿੱਤੀ ਗਈ ਅੱਜ। ਉਹ ਕਹਿੰਦੇ ਵੀ ਦੇਖੋ ਜਿਹੜੇ ਬੀਬੀ ਸੁਰਜੀਤ ਕੌਰ ਜਲੰਧਰ ਪੱਛਮੀ ਤੋਂ ਜ਼ਿਮਨੀ ਚੋਣ ਦੇ ਮੌਕੇ ਉਹ ਕਹਿੰਦੇ ਜੀ ਉਮੀਦਵਾਰ ਬਣਾਏ ਗਏ ਆ, ਉਹ ਕਹਿੰਦੇ ਜੀ ਕਿ ਇਹਨਾਂ ਨੂੰ ਬੀਬੀ ਜਗੀਰ ਕੌਰ ਨੇ ਤੇ ਕੁਝ ਕੁ ਹੋਰਨਾਂ ਨੇ ਉਮੀਦਵਾਰ ਆਪਣੀ ਬਣਾਇਆ, ਇਹ ਇਹਦੀ ਅਸੀਂ ਸਮਰਥਨ ਨਹੀਂ ਕਰਾਂਗੇ ਇਹਨਾਂ ਦਾ। ਉਹ ਕਹਿੰਦੇ ਜੀ ਬੀਬੀ ਜਗੀਰ ਕੌਰ ਨੇ ਤੇ ਬਾਕੀਆਂ ਨੇ ਆਪਣੀ ਮਰਜ਼ੀ ਮੁਤਾਬਕ ਹੀ ਖੜੇ ਕਰਤਾ ਸੀ ਤੇ ਇਹਦੇ ਨਾਲ ਸਹਿਮਤੀ ਨਹੀਂ ਹੈਗੇ। ਮਤਲਬ ਇਹ ਆ ਵੀ ਜਿਹੜੀ ਇਸ ਵੇਲੇ ਅਕਾਲੀ ਦਲ ਆ ਉਹਦੇ ਵਿੱਚ ਇੰਨੇ ਵੱਡੇ ਪੱਧਰ ਦੇ ਉੱਤੇ ਰੇੜਕਾ ਵੱਧ ਗਿਆ ਵੀ ਇੱਕ ਉਮੀਦਵਾਰ ਦੇ ਮਾਮਲੇ ਦੇ ਉੱਤੇ ਵੀ ਦੋ ਧੜੇ ਹੈਗੇ ਆ। ਪ੍ਰਧਾਨ ਦੇ ਮਾਮਲੇ ਤੇ ਦੋ ਧੜੇ ਹੈ ਹੀ, ਪਰ ਉਮੀਦਵਾਰ ਦੇ ਮਾਮਲੇ ਦੇ ਵਿੱਚ ਵੀ ਦੋ ਧੜੇ ਹੈਗੇ ਆ। ਸੋ ਉਹਨਾਂ ਨੇ ਇਹ ਗੱਲ ਕਹੀ ਆ ਅਕਾਲੀ ਦਲ ਦੇ ਜੇਕਰ ਦੇਖੋ ਪਹਿਲੀ ਗੱਲ ਤਾਂ ਇਹਨਾਂ ਦੀ ਹਾਲਤ ਵੈਸੇ ਬਹੁਤ ਮਾੜੀ ਆ, ਪਰ ਜੇਕਰ ਇਸ ਵੇਲੇ ਇੱਕ ਉਮੀਦਵਾਰ ਦੇ ਪੱਖ ਦੇ ਵਿੱਚ ਨੰਗੇ ਚਿੱਟੇ ਅਕਾਲੀ ਦਲ ਦੇ ਆਗੂ ਹੀ ਕਹਿਣਗੇ ਵੀ ਅਸੀਂ ਨਹੀਂ ਸਮਰਥਨ ਕਰਨਾ, ਤੁਹਾਡੇ ਵਾਲੇ ਆ, ਤੁਸੀਂ ਜੋ ਮਰਜ਼ੀ ਕਰੋ, ਅਸੀਂ ਨਹੀਂ ਇਹਦੇ ਨਾਲ ਖੜਦੇ, ਤੇ ਫਿਰ ਕਿਹੋ ਜਿਹਾ ਹਾਲ ਹੋਊਗਾ ਆਪਾਂ ਜਾਣਦੇ ਆ। ਤੇ ਅਗਲੀ ਗੱਲ ਇਹ ਆ ਵੀ ਅੱਜ ਕੁਲਵੰਤ ਸਿੰਘ ਹੋਰਾਂ ਨੇ ਤੇ ਕੁਝ ਕੁ ਹੋਰਨਾਂ ਨੇ ਕਿਹਾ ਵੀ ਏਜੰਸੀਆਂ ਦੇ ਹੱਥ ਦੇ ਵਿੱਚ ਤੇ ਬੀਜੇਪੀ ਦੇ ਹੱਥਾਂ ਦੇ ਵਿੱਚ ਕੁਝ ਕੁ ਬਗਾਵਤ ਕਰਨ ਵਾਲੇ ਖੇਡਦੇ ਆ, ਇਹਨਾਂ ਦੀਆਂ ਇਹ ਜਾਣਨ ਆਪਦਾ ਬੰਦਾ ਆਪੇ ਜਿਤਾ ਲਓ ਜੀ।
ਭਿਣਕ ਇਹ ਵੀ ਆ ਰਹੀ ਆ ਕਿ ਜੇ ਸੁਖਬੀਰ ਸਿੰਘ ਬਾਦਲ ਦੀ ਥਾਂ ਤੇ ਮਨਪ੍ਰੀਤ ਇਆਲੀ ਨੂੰ ਲਾ ਦਿੱਤਾ ਜਾਏ, ਸ਼ਾਇਦ ਸਾਰੇ ਧੜੇ ਪ੍ਰਵਾਨ ਕਰ ਲੈਣ। ਮਨਪ੍ਰੀਤ ਇਆਲੀ ਇਸ ਧੜੇ ਦੀ ਮੀਟਿੰਗ 'ਚ ਗਏ ਸੀ ਜਾਂ ਗਏ ਕਿਸੇ ਮੀਟਿੰਗ ਦੇ ਵਿੱਚ?
ਦੇਖੋ ਜੀ, ਮਨਪ੍ਰੀਤ ਇਆਲੀ ਹੋਰੀ ਮੇਰਾ ਖਿਆਲ ਹੈ ਜੇਕਰ ਮੈਂ ਗਲਤ ਨਾ ਹੋਵਾਂ ਤਾਂ ਨਹੀਂ ਪਹੁੰਚੇ, ਪਰ ਮਨਪ੍ਰੀਤ ਇਆਲੀ ਹੋਰਾਂ ਦਾ ਸਮਰਥਨ ਜ਼ਰੂਰ ਆ। ਅਗਲੀ ਗੱਲ ਇਹ ਹੈ ਵੀ ਜਦੋਂ ਪਰਮਿੰਦਰ ਸਿੰਘ ਢੀਂਡਸਾ ਨੂੰ ਪੱਤਰਕਾਰਾਂ ਨੇ ਸਵਾਲ ਕੀਤਾ, ਉਹ ਕਹਿੰਦੇ ਜੀ ਕਿ ਫਿਰ ਤੁਹਾਡੇ ਵੱਲੋਂ ਕੌਣ ਨਵੇਂ ਸਿਰੇ ਤੋਂ ਅਕਾਲੀ ਦਲ ਦਾ ਪ੍ਰਧਾਨ, ਤੁਸੀਂ ਕਿਹਨੂੰ ਮੰਨਦੇ ਆ, ਤੁਹਾਡੇ ਕੋਲੇ ਕਿਹੜੀ ਐਸੀ ਸ਼ਖਸੀਅਤ ਆ, ਤੁਸੀਂ ਕਹਿੰਦੇ ਵੀ ਸੁਖਬੀਰ ਬਾਦਲ ਤਾਂ ਕਾਬਲ ਨਹੀਂ, ਉਹਨਾਂ ਨੂੰ ਅਸਤੀਫਾ ਲੈਣਾ ਚਾਹੀਦਾ, ਤੁਹਾਡੇ ਖਿਆਲ ਦੇ ਵਿੱਚ ਫਿਰ ਕਿਹੜਾ ਐਸਾ ਕਾਬਲ ਚਿਹਰਾ? ਉਹ ਕਹਿੰਦੇ ਜੀ ਗਿਆਨੀ ਹਰਪ੍ਰੀਤ ਸਿੰਘ ਵੀ ਕਾਬਲ ਆ, ਮਨਪ੍ਰੀਤ ਇਆਲੀ ਵੀ ਕਾਬਲ ਆ, ਇੱਕ ਦੋਵਾਂ ਦਾ ਹੋਰ ਨਾਂ ਲੈਤਾ। ਹੁਣ ਜੇਕਰ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰਦੇ ਆ ਤੇ ਦੇਖੋ ਇਹਦੇ ਵਿੱਚ ਤਾਂ ਕੋਈ ਦੋ ਰਾਇ ਨਹੀਂ ਵੀ ਉਹ ਬਹੁਤਿਆਂ ਨਾਲੋਂ ਕਾਬਲ ਆ, ਉਹਨਾਂ ਦੇ ਵੱਲੋਂ ਜਥੇਦਾਰੀ ਜਦੋਂ ਕੀਤੀ ਗਈ ਸੀ ਅਕਾਲ ਤਖਤ ਸਾਹਿਬ ਦੀ, ਉਦੋਂ ਵੀ ਬਹੁਤ ਭਾਵਪੂਰਤ ਸਮੇਂ-ਸਮੇਂ ਤੇ ਟਿੱਪਣੀਆਂ ਕੀਤੀਆਂ ਗਈਆਂ। ਤੇ ਮਨਪ੍ਰੀਤ ਇਆਲੀ ਵੀ ਬੰਦਾ ਜਿਹੜਾ ਉਹ ਪ੍ਰਮਾਣਿਤ ਤਾਂ ਹੈਗਾ, ਤੇ ਸਾਰੇ ਧੜਿਆਂ ਨੂੰ ਪ੍ਰਮਾਣਿਤ ਹੋਊ ਜਾਂ ਨਹੀਂ ਹੋਊ ਇਹਦੇ ਬਾਰੇ ਤਾਂ ਮੈਂ ਕੁਝ ਕਹਿਣਾ ਨੀਗਾ, ਪਰ ਬੰਦਾ ਕਾਬਲ ਆ ਤੇ ਆਪਦੇ ਜਜ਼ਬੇ ਦੇ ਸਿਰ ਦੇ ਉੱਤੇ ਤੇ ਆਪਦੇ ਜ਼ੋਰ ਦੇ ਸਿਰ ਦੇ ਉੱਤੇ ਤੇ ਆਪਦੀ ਜਿਹੜੀ ਉੱਥੇ ਉਹਦੀ ਸੇਵਕੀ ਆ ਉਹਦੇ ਕਰਕੇ ਉਹ ਜਿੱਤਣ ਦੇ ਵਿੱਚ ਕਾਮਯਾਬ ਹੁੰਦਾ। ਮੈਨੂੰ ਲੱਗਦਾ ਵੀ ਜੇਕਰ ਇਹਨਾਂ ਦੋਵਾਂ ਦੇ ਵਿੱਚੋਂ ਇੱਕ ਦੇ ਉੱਤੇ ਗੁਣਾ ਪਾ ਦਿੱਤਾ ਗਿਆ ਬਗਾਵਤ ਕਰਨ ਵਾਲਿਆਂ ਦੇ ਵੱਲੋਂ, ਤੇ ਫਿਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਸ਼ਾਇਦ ਕੋਈ ਨਾ ਕੋਈ ਪਰੇ ਕਰਨ ਦਾ ਰਾਹ ਹੋਰ ਲੱਭਿਆ ਜਾਵੇ। ਪਰ ਅੱਜ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਕਿਹਾ, ਉਹ ਕਹਿੰਦੇ ਵੀ ਨੜਿਨਵੇਂ ਫੀਸਦੀ ਨੇਤਾ ਜਿਹੜੇ ਉਹ ਬਿਲਕੁਲ ਨਾਲ ਹੈਗੇ ਆ, ਇਹਦੇ ਵਿੱਚ ਉਹ ਕਹਿੰਦੇ ਜੀ ਕੋਈ ਦੋ ਰਾਏ ਨਹੀਂ, ਕੁਝ ਕੁ ਲੋਕ ਆ ਜਿਹੜੇ ਉਹ ਆਲੇ ਦੁਆਲੇ ਭੱਜੇ ਨੱਠੇ ਫਿਰਦੇ ਆ। ਨੜਿਨਵੇਂ ਫੀਸਦੀ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੇ ਆ ਜੀ।
ਹੂੰ ਹੂੰ ਇਹ ਗੱਲ 'ਚ ਕੋਈ ਤੰਤ ਹੈ?
ਦੇਖੋ ਜੀ, ਤੰਤ ਤਾਂ ਸਿਰਫ ਮੈਨੂੰ ਇੰਨਾ ਕੁ ਲੱਗਦਾ ਜੀ ਕਿ ਸੁਖਬੀਰ ਸਿੰਘ ਬਾਦਲ ਦੇ ਆਲੇ ਦੁਆਲੇ ਜਿਹੜੇ ਬੰਦਿਆਂ ਦਾ ਝੁਰਮਟ ਆ ਨਾ, ਉਹਨੂੰ ਤੋੜਨ ਦੀ ਲੋੜ ਤਾਂ ਹੈਗੀ ਆ। ਇਹ ਜਦੋਂ ਵੀ ਕੋਈ ਅਦਾਰਾ ਵੱਡਾ ਹੁੰਦਾ, ਕੋਈ ਸੰਸਥਾ ਵੱਡੀ ਹੁੰਦੀ ਆ, ਕੋਈ ਪਾਰਟੀ ਵੱਡੀ ਹੁੰਦੀ ਆ, ਹੁੰਦਾ ਤਾਂ ਹਰ ਥਾਂ ਦੇ ਉੱਤੇ ਹੀ ਆ, ਪਰ ਕਈ ਥਾਵਾਂ ਦੇ ਉੱਤੇ ਹਾਲਾਤ ਕਾਬੂ ਦੇ ਵਿੱਚ ਆ ਜਾਂਦੇ, ਕਈ ਥਾਵਾਂ ਦੇ ਉੱਤੇ ਹਾਲਾਤ ਕਾਬੂ ਦੇ ਵਿੱਚ ਨਹੀਂ ਆਉਂਦੇ। ਸੋ ਵੇਖਦੇ ਵੀ ਭਾਈ ਇਸ ਮਾਮਲੇ ਦੇ ਵਿੱਚ ਹਾਲਾਤ ਦਾ ਕੀ ਬਣਦਾ, ਵੇਖਦੇ ਆ ਕਿ ਇਸ ਮਾਮਲੇ 'ਚ ਕੀ ਬਣਦਾ, ਪਰ ਮੈਨੂੰ ਲੱਗਦਾ ਵੀ ਇਹ ਮਾਮਲਾ ਛੇਤੀ ਨਿਬੜਨ ਵਾਲਾ ਨਹੀਂ। ਦੂਜੀ ਗੱਲ ਇਹ ਮਹੱਤਵਪੂਰਨ ਕਿ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਆ, ਅਕਾਲੀ ਦਲ ਨੂੰ ਆਉਂਦੇ ਸਮੇਂ ਦੇ ਵਿੱਚ ਫੈਸਲਾ ਕੋਈ ਵੱਡਾ ਕਰਨਾ ਹੀ ਪੈਣਾ। ਅਕਾਲੀ ਦਲ ਦੇ ਵਿੱਚ ਪਰਿਵਾਰਕ ਸਮੱਸਿਆਵਾਂ ਵੀ ਹੈਗੀਆਂ, ਕਿਉਂਕਿ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਦੀਆਂ ਪਰਿਵਾਰਕ ਸਮੱਸਿਆਵਾਂ, ਨਿੱਜੀ ਤੌਰ ਤੇ ਰਿਸ਼ਤੇਦਾਰੀ ਦੀਆਂ ਸਮੱਸਿਆਵਾਂ, ਉਹ ਵੀ ਇਸ ਮਾਮਲੇ ਦੇ ਵਿੱਚ। ਪਰ ਹਾਂ, ਬਹੁਤ ਵੱਡੀ ਗੱਲ ਆ ਵੀ ਲੰਘੇ ਕੱਲ ਆਦੇਸ਼ ਪ੍ਰਤਾਪ ਸਿੰਘ ਕੈਰੋਂ ਆ ਜਿਹੜੇ, ਉਹ ਨਹੀਂ ਆਏ, ਉਹ ਇਸ ਮੀਟਿੰਗ ਦੇ ਵਿੱਚ ਹਾਜ਼ਰ ਨਹੀਂ ਹੋਏ, ਨਾਲੇ ਹੁਣੇ ਹੁਣੇ ਪਾਰਟੀ ਦੇ ਵਿੱਚੋਂ ਕੱਢੇ ਆ ਜੀ।
ਹੂੰ ਪਰ ਜਿਹੜਾ ਲੀਡਰ ਬਣਨਾ ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਬਹੁਤ ਪੁਰਾਣਾ ਤੇ ਬਹੁਤ ਪਾਵਰਫੁਲ ਗਰੁੱਪ ਹੈ ਰਿਹਾ ਹੈ, ਜਿਵੇਂ ਰੂਲਿੰਗ ਪਾਰਟੀ ਰਹੀ ਹੈ, ਉਹਦੇ ਲੀਡਰ ਕੋਲੇ ਚਾਰ ਪੈਸੇ ਵੀ ਚਾਹੀਦੇ ਨੇ। ਗਿਆਨੀ ਹਰਪ੍ਰੀਤ ਸਿੰਘ ਆਰਥਿਕ ਤੌਰ ਤੇ ਮਜ਼ਬੂਤ ਨੇ ਇਆਲੀ ਦੀ ਤਰ੍ਹਾਂ?
ਦੇਖੋ ਜੀ, ਗਿਆਨੀ ਹਰਪ੍ਰੀਤ ਸਿੰਘ ਹੋਰੀ ਆਰਥਿਕ ਤੌਰ ਦੇ ਉੱਤੇ ਬਹੁਤੇ ਮਜ਼ਬੂਤ ਨਹੀਂ, ਇਹ ਮੈਨੂੰ ਇਸ ਗੱਲ ਦਾ ਅਹਿਸਾਸ ਆ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਹੋਰੀ ਬੁੱਧੀਜੀਵੀ ਬੰਦੇ ਆ, ਪੀ ਐਚ ਡੀ ਕੀਤੀ ਆ, ਵੱਖ-ਵੱਖ ਸਮਿਆਂ ਦੇ ਉੱਤੇ ਕਈ ਵਾਰ ਉਹਨਾਂ ਨੇ ਆਪਣੇ ਆਪ ਇਹ ਵੀ ਗੱਲਾਂ ਕਹੀਆਂ ਸੀ ਸਮੇਂ-ਸਮੇਂ ਦੇ ਉੱਤੇ ਕਿ ਭਾਈ ਅਕਾਲੀ ਦਲ ਨੂੰ ਵੱਡੇ ਫੈਸਲੇ ਲੈਣ ਦੀ ਲੋੜ ਆ, ਅਸੀਂ ਪੰਥਕ ਪਾਰਟੀ ਆ ਤੇ ਅਸੀਂ ਇਹਨੇ ਨਿਮਾਣ ਦੇ ਵੱਲ ਕਿਉਂ ਆ ਗਏ। ਉਹਨਾਂ ਨੇ ਜਥੇਦਾਰ ਰਹਿੰਦਿਆਂ ਵੀ ਬਹੁਤ ਵਾਰ ਗੱਲ ਕੀਤੀ ਸੀ। ਪਰ ਗੱਲ ਇਹ ਜੀ ਕਿ ਇਸ ਵੇਲੇ ਉਹਨਾਂ ਦੀ ਹੁਣ ਪੇਸ਼ ਕਿੰਨੀ ਕੁ ਚੱਲੂਗੀ, ਜੇਕਰ ਉਹਨਾਂ ਨੂੰ ਪੇਸ਼ਕਸ਼ ਹੁੰਦੀ ਆ ਤਾਂ ਉਹਨਾਂ ਨੂੰ ਪ੍ਰਧਾਨ ਕੋਈ ਬਣਾਊਗਾ ਕਿ ਨਹੀਂ ਬਣਾਊਗਾ। ਪਰ ਭਾਈ ਜਿਨ੍ਹਾਂ ਨੇ ਪ੍ਰਧਾਨ ਬਣਾਉਣਾ, ਜੇਕਰ ਬਣਾਉਣਾ, ਤੇ ਭਾਈ ਸਰਮਾਏ ਦਾ ਪ੍ਰਬੰਧ ਵੀ ਫਿਰ ਉਹੀ ਕਰਨਗੇ। ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰੀ ਤਾਂ ਇਹੀ ਗੱਲ ਕਹਿ ਸਕਣਗੇ ਆਉਂਦੇ ਸਮੇਂ 'ਚ ਸ਼ਾਇਦ ਕਿ ਭਾਈ ਮੈਂ ਤਾਂ ਹਾਜ਼ਰ ਆ, ਬਾਕੀ ਉੱਕਾ ਪੁੱਕਾ ਪ੍ਰਬੰਧ ਕਰ ਲਓ ਜੀ।
ਹੂੰ ਅੱਛਾ, ਮੁੱਖ ਮੰਤਰੀ ਨੇ ਕਹਿੰਦੇ ਜਲੰਧਰ ਕੈਂਪ ਲਾ ਲਿਆ, ਭਗਵੰਤ ਮਾਨ ਆਪਣੇ ਕਿਰਾਏ ਦੇ ਮਕਾਨ 'ਚ ਉੱਥੇ ਦਿਨ ਰਾਤ ਰਹਿਣਗੇ।
ਹਾਂ ਬਿਲਕੁਲ ਜੀ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਇਹ ਚੋਣ ਜਿੱਤਣੀ ਜਿੱਤਣੀ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਇਸ ਵੇਲੇ ਦਿਨ ਰਾਤ ਇੱਕ ਕਰਾਂਗੇ ਤੇ ਕਰ ਰਹੇ ਹਾਂ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਸ ਵੇਲੇ ਅਸੀਂ ਬਹੁਤ ਵੱਡੇ ਪੱਧਰ ਦੇ ਉੱਤੇ ਯੋਜਨਾਵਾਂ ਉਲੀਕੀਆਂ ਹੋਈਆਂ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਪਿੱਛੇ ਨਹੀਂ ਹਟਾਂਗੇ। ਉਹ ਕਹਿੰਦੇ ਜੀ ਸੀਟ ਅਸੀਂ ਜਿੱਤ ਕੇ ਛੱਡਾਂਗੇ। ਉਹਨਾਂ ਨੇ ਦੋ ਟੁੱਕੇ ਗੱਲ ਕਹਿਤੀ ਆ। ਪਰ ਹੁਣ ਅਗਲਾ ਫੈਸਲਾ ਕੀ ਹੋਊਗਾ ਵੀ ਭਾਈ ਲੋਕ ਕਿੰਨੇ ਕੁ ਨਾਲ ਤੁਰਦੇ ਤਾਂ ਸਮਾਂ ਦੱਸੂਗਾ। ਪਰ ਹਾਂ, ਜਿਹੜੀ ਆਮ ਆਦਮੀ ਪਾਰਟੀ ਆ ਉਹਦੇ ਵੱਲੋਂ ਜੀ ਜਾਨ ਦੇ ਨਾਲ ਚੋਣ ਲੜਨ ਦੀ ਤਿਆਰੀ ਕੀਤੀ ਗਈ ਆ। ਉਹਦੇ ਵੱਲੋਂ ਇਹ ਸੀਟ ਜਿੱਤਣ ਦੇ ਲਈ ਕਸਰ ਕੋਈ ਨਹੀਂ ਬਾਕੀ ਛੱਡੀ ਜਾ ਰਹੀ। ਅੱਜ ਜਲੰਧਰ ਦੇ ਵਿੱਚ ਕੁਝ ਕੁ ਦਫ਼ਤਰ ਵੀ ਇਹਨਾਂ ਨੇ ਸ਼ੁਰੂ ਕੀਤੇ ਆ, ਮੰਤਰੀ ਵੀ ਅੱਧੋਂ ਵੱਧ ਇੱਥੇ ਜਲੰਧਰ ਦੇ ਵਿੱਚ ਫਿਰਦੇ ਆ, ਹੋਰ ਬਾਕੀ ਮੇਰੇ ਖਿਆਲ ਦਿੱਲੀ ਦੇ ਨੇਤਾ ਵੀ ਕਈ ਆ ਜਾਣੇ ਆਉਂਦੇ ਦਿਨਾਂ ਦੇ ਵਿੱਚ। ਤੇ ਭਗਵੰਤ ਮਾਨ ਹੋਰਾਂ ਦੇ ਵੱਲੋਂ ਅੱਜ ਆਪਣੇ ਪਰਿਵਾਰ ਦੇ ਸਮੇਤ ਦੀਪਨਗਰ ਵਾਲੀ ਕੋਠੀ ਦੇ ਵਿੱਚ ਵੀ ਗ੍ਰਹਿ ਪ੍ਰਵੇਸ਼ ਕਰ ਲਿਆ ਗਿਆ। ਉਹਨਾਂ ਨੇ ਇਹ ਗੱਲ ਕਹੀ ਆ ਵੀ ਭਾਈ ਅਸੀਂ ਪੂਰਾ ਠੋਕ ਵਜਾ ਕੇ ਚੋਣ ਲੜ ਰਹੇ ਹਾਂ, ਵੀਹ ਸੌ ਸਤਾਈ ਤੱਕ ਉਹ ਕਹਿੰਦੇ ਵੀ ਮੇਰਾ ਇੱਕ ਕੇਂਦਰ ਇਹ ਵੀ ਹੋਊਗਾ। ਇਹ ਮੇਰਾ ਖਿਆਲ ਆ ਵੀ ਇੱਕ ਸੌ ਤੇਰਾਂ ਮਰਲੇ ਤੋਂ ਵੱਧ ਦੀ ਕੋਠੀ ਹੈਗੀ ਆ ਤੇ ਇਸ ਇਲਾਕੇ ਦੇ ਵਿੱਚ ਦੀਪ ਨਗਰ ਦੇ ਵਿੱਚ ਉਹਨਾਂ ਨੇ ਪੂਰੀ ਪੁਲਿਸ ਦਾ ਪ੍ਰਬੰਧ ਵੀ ਹੋ ਗਿਆ ਤੇ ਅੱਜ ਭਗਵੰਤ ਮਾਨ ਇਸ ਕੋਠੀ ਦੇ ਵਿੱਚ ਪਹੁੰਚ ਚੁੱਕੇ ਆ ਜੀ।
ਜ਼ਮੀਨ ਪਿੱਛੇ ਕਹਿੰਦੇ ਗੋਲੀ ਚੱਲੀ ਆ ਤੇ ਪੈਲੀ ਪਿੱਛੇ ਬੰਦੇ ਮਾਰਤੇ ਤਿੰਨ।
ਹਾਂ ਬਿਲਕੁਲ ਜੀ, ਇਹ ਬੜੀ ਦੁੱਖ ਦੀ ਖਬਰ ਆਈ ਹੈ ਜੀ, ਜ਼ਮੀਨ ਦੇ ਪਿੱਛੇ ਗੋਲੀ ਚੱਲੀ ਹੈ। ਇਹ ਖਬਰ ਆਈ ਹੈ ਰਾਜਪੁਰੇ ਦੇ ਵੱਲੋਂ, ਪਟਿਆਲਾ ਖੇਤਰ ਦੇ ਵੱਲੋਂ। ਪਿੰਡ ਚਤਰ ਨਗਰ ਆ, ਇੱਥੇ ਲਗਭਗ ਤੀਹ ਏਕੜ ਜ਼ਮੀਨ ਦਾ ਰੌਲਾ ਹੈਗਾ ਤੇ ਇਹਦੇ ਵਿੱਚ ਕਹਿੰਦੇ ਜੀ ਅੱਜ ਗੋਲੀ ਚੱਲੀ ਹੈ ਦੋ ਧਿਰਾਂ ਦੇ ਵਿੱਚ ਤੇ ਮਰਨ ਵਾਲਿਆਂ ਦੀ ਪਛਾਣ ਹੋਈ ਜੀ ਦਿਲਬਾਗ ਸਿੰਘ ਤੇ ਉਹਦੇ ਪੁੱਤ ਜੱਸੀ ਦੇ ਤੌਰ ਤੇ, ਯਾਨੀ ਕਿ ਪਿਓ ਪੁੱਤ ਦੀ ਮੌਤ ਹੋਈ ਆ। ਦੂਜੀ ਧਿਰ ਦਾ ਬੰਦਾ ਹੈਗਾ ਜੀ ਸਤਵਿੰਦਰ ਸਿੰਘ ਸੱਤੀ, ਇਹਦੀ ਵੀ ਗੋਲੀ ਲੱਗਣ ਕਰਕੇ ਮੌਤ ਹੋਈ ਹੈ। ਪਿਛਲੇ ਇੱਕ ਡੇਢ ਮਹੀਨੇ ਤੋਂ ਇੱਥੇ ਵਿਵਾਦ ਚੱਲਦਾ ਸੀਗਾ, ਕਿਟ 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 ਛੋਟੀ ਮੋਟੀ ਲੜਾਈ ਹੁੰਦੀ ਰਹਿੰਦੀ ਸੀ, ਪਰ ਅੱਜ ਇਹ ਲੜਾਈ ਬਹੁਤ ਖੂੰਖਾਰ ਹੋ ਗਈ ਹੈ ਤੇ ਗੋਲੀ ਚੱਲ ਗਈ ਹੈ ਜੀ।
ਆਪਣੇ ਜਿਹੜੀ ਗੋਲੀ ਹੋਰ ਪਹਿਲਾਂ ਚੱਲੀ ਸੀਗੀ ਮਹੰਤਾਂ ਦੀ ਜ਼ਮੀਨ ਪਿੱਛੇ, ਉਹ ਹੋਰ ਸੀ।
ਹਾਂ, ਉਹ ਹੋਰ ਸੀ, ਉਹਦਾ ਕੋਈ ਸੰਬੰਧ ਨਹੀਂ ਜੀ ਇਸ ਗੱਲ ਦੇ ਨਾਲ। ਉਹ ਬਿਲਾਸਪੁਰ ਪਿੰਡ ਆ ਜੀ, ਉਹ ਇੱਧਰ ਲੁਧਿਆਣੇ ਦੇ ਵੱਲ ਦੁਰਾਹਾ ਦੇ ਵੱਲ ਸੀਗੀ ਖਬਰ, ਉਹਦਾ ਇਹਦੇ ਨਾਲ ਕੋਈ ਸੰਬੰਧ ਨਹੀਂ ਹੈ ਜੀ।
ਯੋਗਾ ਵਾਲੀ ਕੁੜੀ ਦਾ ਕੀ ਬਣਿਆ ਜਿਹਨੇ ਹਰਿਮੰਦਰ ਸਾਹਿਬ 'ਚ ਯੋਗਾ ਕੀਤਾ ਸੀ?
ਦੇਖੋ ਜੀ, ਉਹ ਜਿਹੜੀ ਅਰਚਨਾ ਮਕਵਾਨਾ ਕੁੜੀ ਆ ਉਹਦੇ ਬਾਰੇ ਨਵੀਂ ਖਬਰ ਆਈ ਹੈ। ਖਬਰ ਇਹ ਆ ਕਿ ਅਰਚਨਾ ਮਕਵਾਨਾ ਨੂੰ ਅੱਜ ਅੰਮ੍ਰਿਤਸਰ ਦੀ ਪੁਲਿਸ ਦੇ ਵੱਲੋਂ ਨੋਟਿਸ ਜਾਰੀ ਕਰ ਦਿੱਤਾ ਗਿਆ। ਨੋਟਿਸ ਜਾਰੀ ਕਰਕੇ ਉਹਨੂੰ ਤੀਹ ਜੂਨ ਤੱਕ ਦਾ ਸਮਾਂ ਦਿੱਤਾ ਗਿਆ ਵੀ ਭਾਈ ਤੂੰ ਇਹ ਕੀ ਕੀਤਾ ਤੇ ਕਿਉਂ ਕੀਤਾ। ਤੇ ਪੁਲਿਸ ਨੇ ਗੱਲ ਕਹੀ ਹੈ ਕਿ ਜੇਕਰ ਉਹਨੇ ਨੋਟਿਸ ਦਾ ਢੁਕਵਾਂ ਉੱਤਰ ਸੰਤੁਸ਼ਟੀਜਨਕ ਕਾਰਨ ਨਾ ਦੱਸਿਆ ਤਾਂ ਫਿਰ ਉਹਦੇ ਉੱਤੇ ਕਾਨੂੰਨੀ ਕਾਰਵਾਈ ਕਰਾਂਗੇ। ਉਹ ਕੁੜੀ ਨੇ ਪਹਿਲਾਂ ਹੀ ਬੜੀ ਵਾਰ ਕਿਹਾ ਜੀ ਕਿ ਮੈਂ ਤਾਂ ਜਾਣੇ ਅਣਜਾਣੇ ਦੇ ਵਿੱਚ ਕਰ ਬੈਠੀ ਹਾਂ, ਮੈਂ ਤਾਂ ਯੋਗ ਨੂੰ ਅੰਤਰਰਾਸ਼ਟਰੀ ਪੱਧਰ ਤੇ ਪਹੁੰਚਾਉਣਾ ਚਾਹੁੰਦੀ ਸਾਂ, ਮੈਨੂੰ ਪਤਾ ਨਹੀਂ ਸੀ, ਮੈਂ ਤਾਂ ਮਾਫੀ ਮੰਗ ਲਈ। ਉਹਨੇ ਨੋਟਿਸ ਦੇ ਉੱਤਰ ਵਿੱਚ ਵੀ ਇਹੀ ਗੱਲਾਂ ਕਹਿਣੀਆਂ। ਸੋ ਵੇਹਨੇ ਭਾਈ ਪੁਲਿਸ ਕੀ ਕਹਿੰਦੀ ਹੈ। ਪਰ ਅਗਲੀ ਗੱਲ ਇਹ ਹੈ ਜੀ ਕਿ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਬੜੇ ਮਹੱਤਵਪੂਰਨ ਗੱਲਾਂ ਕਹੀਆਂ।
ਉਹ ਕਹਿੰਦੇ ਪੰਜਾਬੀ ਜਾਂ ਹਿੰਦੀ ਫਿਲਮਾਂ ਵਾਲੇ, ਨਾਟਕਾਂ ਵਾਲੇ, ਗਵੱਈਏ ਜਾਂ ਕੋਈ ਵੀ ਇੱਥੇ ਦਰਬਾਰ ਸਾਹਿਬ ਦੇ ਵਿੱਚ ਆ ਕੇ ਆਪਦੀ ਫਿਲਮ ਦਾ ਪ੍ਰਚਾਰ ਨਹੀਂ ਕਰ ਸਕਣਗੇ। ਉਹ ਕਹਿੰਦੇ ਦਰਬਾਰ ਸਾਹਿਬ ਆਸਥਾ ਦਾ ਕੇਂਦਰ ਆ, ਫਿਲਮਾਂ ਦੇ ਪ੍ਰਚਾਰ ਦਾ ਕੇਂਦਰ ਨਹੀਂ ਆ। ਉਹ ਕਹਿੰਦੇ ਵੀ ਦੋ ਟੁੱਕ ਗੱਲ ਆ ਵੀ ਭਾਈ ਇੱਥੇ ਆਓ ਤੇ ਇੱਥੇ ਤੁਸੀਂ ਆਸਥਾ ਤਹਿਤ ਆਓ, ਕੋਈ ਵੀ ਇੱਥੇ ਫੋਟੋਗ੍ਰਾਫੀ ਨਹੀਂ ਕਰ ਸਕੂਗਾ, ਅੰਦਰ ਪਰਕਰਮਾ ਦੇ ਵਿੱਚ ਕੋਈ ਵੀ ਫਿਲਮ ਦਾ ਪ੍ਰਚਾਰ ਨਹੀਂ ਕਰ ਸਕੂਗਾ, ਕਿਸੇ ਨੂੰ ਮੀਡੀਆ ਨਹੀਂ ਘੇਰਾ ਪਾ ਸਕੂਗਾ। ਜੇ ਕਿਸੇ ਨੇ ਵਿਸ਼ੇਸ਼ ਉਚੇਚੇ ਹਾਲਾਤ ਦੇ ਵਿੱਚ ਕੋਈ ਵੀਡੀਓਗ੍ਰਾਫੀ, ਫੋਟੋਗ੍ਰਾਫੀ ਕਰਨੀ ਆ, ਉਹਦੇ ਲਈ ਮੈਨੇਜਰ ਸਾਹਿਬ ਦੇ ਕੋਲੋਂ ਪ੍ਰਵਾਨਗੀ ਲੈਣੀ ਜ਼ਰੂਰੀ ਹੋਊਗੀ।
ਹੂੰ ਟਹਿਣਾ ਜੀ, ਆ ਮਿਨਿਸਟਰ ਗਡਕਰੀ ਨੇ ਬੜੀ ਪਤੇ ਦੀ ਗੱਲ ਕੀਤੀ ਆ। ਪਹਿਲਾਂ ਵੀ ਨੇ ਇੱਕ ਦੋ ਵਧੀਆ ਗੱਲਾਂ ਕੀਤੀਆਂ ਸੀ। ਆ ਜਿਹੜੀ ਤੁਸੀਂ ਇਹਦੇ ਬਾਰੇ ਕੀ ਸਮਝਦੇ ਹੋ? ਕਹਿੰਦੇ ਵੀ ਜੇ ਸੜਕ ਟਿੱਬਲ ਠੋਲਿਆਂ ਵਾਲੀ ਆ ਫਿਰ ਟੋਲ ਫੀਸ ਨਾ ਦਿਓ।
ਬਿਲਕੁਲ ਜੀ, ਉਹਨਾਂ ਨੇ ਇਹ ਗੱਲ ਕਹੀ ਹੈ ਤੇ ਮੈਨੂੰ ਨਿੱਜੀ ਤੌਰ ਤੇ ਗੱਲ ਬੜੀ ਵਧੀਆ ਲੱਗੀ ਹੈ, ਕਿਉਂਕਿ ਪਹਿਲੀ ਗੱਲ ਤਾਂ ਜੀ ਕਿ ਦੇਖੋ ਟੋਲ ਆ ਜਿਹੜੇ ਅਸੀਂ ਦੋ ਤਰ੍ਹਾਂ ਦਾ ਟੋਲ ਦਿੰਦੇ ਹਾਂ। ਇੱਕ ਤਾਂ ਜਦੋਂ ਅਸੀਂ ਗੱਡੀ ਏਜੰਸੀ ਦੇ ਵਿੱਚੋਂ ਕਢਵਾਉਂਦੇ ਹਾਂ ਉਦੋਂ ਰੋਡ ਟੈਕਸ ਦਿੰਦੇ ਹਾਂ, ਫਿਰ ਰੋਡ ਦੇ ਉੱਤੇ ਚੜ੍ਹਨ ਵੇਲੇ ਟੋਲ ਟੈਕਸ ਦਿੰਦੇ ਹਾਂ। ਜਿਹੜਾ ਕੰਮ ਸੜਕਾਂ ਬਣਾਉਣਾ ਜਾਂ ਹੋਰ ਕੰਮ ਆ ਇਹ ਸਰਕਾਰਾਂ ਦੇ, ਉਹ ਅੱਜ ਕੱਲ੍ਹ ਨਿੱਜੀ ਹੱਥਾਂ ਦੇ ਵਿੱਚ ਆ। ਉਹ ਪੈਸੇ ਲਾ ਕੇ ਬਾਅਦ ਵਿੱਚ ਪੰਦਰਾਂ ਸਾਲ ਦੇ ਲਈ ਅੱਡਾ ਗੱਡਾ ਲਾ ਲੈਂਦੇ ਆ। ਦੂਜੀ ਮਹੱਤਵਪੂਰਨ ਗੱਲ ਇਹ ਹੈ ਵੀ ਅੱਜ ਨਿਤਿਨ ਗਡਕਰੀ ਜਿਹੜੇ ਕਿ ਦੂਜੀ ਵਾਰ ਸੜਕੀ ਆਵਾਜਾਈ ਮਹਿਕਮੇ ਦੇ ਮੰਤਰੀ ਬਣੇ ਆ, ਉਹਨਾਂ ਨੇ ਦੋ ਟੁੱਕੇ ਗੱਲ ਕਹੀ ਆ। ਉਹ ਕਹਿੰਦੇ ਵੀ ਦੇਖੋ ਬੜੀ ਸਾਫ਼ ਤੇ ਸਪਸ਼ਟ ਗੱਲ ਹੈ, ਜੇਕਰ ਸੜਕਾਂ ਦੇ ਵਿੱਚ ਟੋਏ ਟਿੱਬੇ ਆ, ਜੇਕਰ ਪੁਲ ਨਹੀਂ ਬਣੇ, ਜੇਕਰ ਤੁਹਾਨੂੰ ਜੋ ਤੁਸੀਂ ਕੰਮ ਕਰਨਾ ਉਹ ਨਹੀਂ ਕੀਤਾ ਕਿਸੇ ਵੀ ਕਾਰਨ ਕਰਕੇ, ਤਾਂ ਫਿਰ ਤੁਹਾਨੂੰ ਟੋਲ ਲੈਣ ਦਾ ਅਧਿਕਾਰ ਨਹੀਂ ਆ। ਵੇਖਦੇ ਵੀ ਭਾਈ ਇਹਨਾਂ ਦੀ ਗੱਲ ਦੇ ਉੱਤੇ ਕੋਈ ਕਿੰਨਾ ਕੁ ਅਮਲ ਕਰਦਾ, ਪਰ ਨਿਤਿਨ ਗਡਕਰੀ ਇੱਕ ਚੰਗੇ ਮੰਤਰੀਆਂ ਦੇ ਵਿੱਚੋਂ ਇੱਕ ਮੰਨੇ ਜਾਂਦੇ ਆ, ਜਿਨ੍ਹਾਂ ਦੇ ਬਾਰੇ ਅੱਜ ਇਹ ਵੀ ਚਰਚਾ ਚੱਲੀ ਸੀ ਵੀ ਸ਼ਾਇਦ ਇਹਨਾਂ ਦੇ ਉੱਤੇ ਵੀ ਅਗਵਾਈ ਕਰਨ ਦਾ ਗੁਣਾ ਪੈ ਜੇ, ਪਰ ਇਹਨਾਂ ਦੇ ਕੋਲੇ ਪੁਰਾਣਾ ਮਹਿਕਮਾ ਫੇਰ ਆ। ਇਹਨਾਂ ਨੇ ਪਿੱਛੇ ਜੇ ਗੱਲ ਕਹੀ ਸੀ ਕਿ ਮੇਰੇ ਕੋਲੋਂ ਕੋਈ ਇੱਕ ਪੈਸੇ ਦੀ ਹੇਰਾਫੇਰੀ ਲੈ ਲਵੇ, ਮੈਂ ਅਰਬਾਂ ਰੁਪਈਆ ਉਹ ਕਹਿੰਦੇ ਕਿ ਸੜਕਾਂ ਦੇ ਉੱਤੇ ਖਰਚ ਕੀਤਾ, ਪਰ ਮੇਰੇ ਉੱਤੇ ਜੇਕਰ ਕੋਈ ਇੱਕ ਰੁਪਈਏ ਦਾ ਦੋਸ਼ ਲਾ ਦੇਵੇ ਤਾਂ ਮੰਨਾਂ ਜੀ।
ਹੂੰ ਹੂੰ ਅੱਛਾ ਜੀ, ਹਾਲੇ ਇਮਾਨਦਾਰੀ ਦਾ ਵੀ ਨਾਸ ਨਹੀਂ ਹੋਇਆ। ਬਾਕੀ ਆ ਕਿਹੜੀ ਨਹਿਰ 'ਚ ਡੁੱਬੇ ਆ ਜੀ ਮੁੰਡੇ?
ਇਹ ਜੀ ਸਰਹੰਦ ਵਾਲੀ ਨਹਿਰ ਦੇ ਵੱਲੋਂ ਖਬਰ ਆਈ ਆ। ਇੱਥੇ ਪਤਾ ਲੱਗਾ ਜੀ ਕਿ ਇੱਕ ਮੁੰਡਾ ਨਹਾਉਣ ਲੱਗ ਗਿਆ, ਉਹ ਡੁੱਬਣ ਲੱਗਾ, ਦੂਜਾ ਉਹਨੂੰ ਬਚਾਉਣ ਲੱਗਾ, ਤੈਰਨਾ ਉਹਨੂੰ ਵੀ ਨਹੀਂ ਆਉਂਦਾ ਸੀ, ਦੋਵੇਂ ਜਣੇ ਡੁੱਬ ਗਏ ਆ। ਇਹ ਪੰਜਾਬ ਦੇ ਵਿੱਚ ਥਿੰਦ ਸਾਹਿਬ ਹਰ ਹਫ਼ਤੇ ਦੋ ਤਿੰਨ ਨੌਜਵਾਨਾਂ ਦੇ ਡੁੱਬਣ ਦੀ ਖਬਰ ਆਉਂਦੀ ਆ। ਤੇ ਪੰਜਾਬ ਦੇ ਵਿੱਚ ਮੈਂ ਅੱਗੇ ਵੀ ਇੱਕ ਦਿਨ ਬੇਨਤੀ ਕੀਤੀ ਜਦੋਂ ਗਰਮੀਆਂ ਦੀ ਸ਼ੁਰੂਆਤ ਹੋਈ ਆ ਵੀ ਜਿਵੇਂ ਸਿਆਲਾਂ ਦੇ ਵਿੱਚ ਤੇ ਆਪਾਂ ਅੰਗੀਠੀ ਕਮਰੇ 'ਚ ਬਾਲ ਕੇ ਸੌਂ ਜਾਂਦੇ ਹਾਂ ਤੇ ਕਾਰਬਨ ਮੋਨੋਆਕਸਾਈਡ ਗੈਸ ਚੜ੍ਹ ਜਾਂਦੀ ਹੈ, ਮੌਤ ਹੋ ਜਾਂਦੀ ਹੈ। ਗਰਮੀਆਂ ਦੇ ਵਿੱਚ ਨਹਿਰ ਦੇ ਵਿੱਚ, ਸੂਏ ਦੇ ਵਿੱਚ, ਕੱਸੀ ਦੇ ਵਿੱਚ, ਦਰਿਆ ਦੇ ਵਿੱਚ ਤੇ ਉਹ ਟੋਭੇ ਦੇ ਵਿੱਚ ਡੁੱਬਣ ਦੇ ਕਰਕੇ ਖਬਰਾਂ ਆਉਂਦੀਆਂ। ਸੋ ਇਹ ਬੜੀਆਂ ਦੁਖਦਾਈ ਖਬਰਾਂ ਹੈਗੀਆਂ। ਗੋਤਾਖੋਰ ਦੋਵਾਂ ਦੀ ਲਾਸ਼ ਲੱਭ ਰਹੇ ਆ ਜੀ।
ਟਹਿਣਾ ਯਾਰ, ਰੀਸੈਂਟਲੀ ਹੁਣ ਮੈਂ ਦੇਖ ਰਿਹਾ, ਪਹਿਲਾਂ ਜਿਹੜੇ ਬੈਲੀ ਮੁੰਡੇ ਵੀ ਹੁੰਦੇ ਸੀ ਡੱਬ 'ਚ ਹਥਿਆਰ ਹੋਣਾ ਥੋੜ੍ਹੇ ਕਿਤੇ ਕੱਢਦੇ ਨਹੀਂ ਸੀ, ਹੁਣ ਆਹ ਜਣਾ ਕਣਾ ਹੀ ਮੱਲਕ ਦੇਣੇ ਪਿਸਤੌਲ ਕੱਢ ਲੈਂਦਾ ਆ। ਹੁਣ ਕਿਹਨੇ ਫੇਰ ਪਿਸਤੌਲ ਕੱਢ ਲਿਆ ਔਰ ਕੱਢਿਆ ਵੀ ਮਨੀਕਰਨ ਸਾਹਿਬ ਜਾ ਕੇ।
ਹਾਂ ਬਿਲਕੁਲ ਜੀ, ਮਣੀਕਰਨ ਸਾਹਿਬ ਦੇ ਵਿੱਚ ਪਤਾ ਲੱਗਾ ਜੀ ਕਿ ਉੱਥੇ ਪੰਜਾਬੀ ਨੌਜਵਾਨ ਘੁੰਮਣ ਗਏ ਆ ਤੇ ਮੂਹਰੇ ਕਹਿੰਦੇ ਵੀ ਇੱਕ ਬੱਸ ਜਾ ਰਹੀ ਆ ਜਿਹੜੀ ਉੱਥੋਂ ਦੀ ਕੋਈ ਨਿੱਜੀ ਕੰਪਨੀ ਦੀ ਬੱਸ ਆ ਤੇ ਇਹ ਮਗਰ ਇਨੋਵਾ ਤੇ ਜਾ ਰਹੇ ਆ।
ਹੂੰ ਹੂੰ
ਪਰ ਕਹਿੰਦੇ ਵੀ ਉੱਥੇ ਉਹਨੇ ਰਾਹ ਨਹੀਂ ਦਿੱਤਾ ਜਾਂ ਕੋਈ ਉਹਨੂੰ ਜਿਹੜਾ ਉਹਨੂੰ ਅੱਗੇ ਲੰਘਣ ਦੇ ਚੱਕਰ ਦੇ ਵਿੱਚ ਜਾਂ ਕੋਈ ਵੀ ਸਮੱਸਿਆ ਆਈ ਹੈ, ਦੋਵਾਂ ਧਿਰਾਂ ਦੇ ਵਿੱਚ ਕਹਿੰਦੇ ਵੀ ਝੜਪ ਹੋਈ ਹੈ ਤੇ ਬਾਅਦ ਦੇ ਵਿੱਚ ਪੰਜਾਬੀ ਮੁੰਡਿਆਂ ਨੇ ਪਿਸਤੌਲ ਕੱਢ ਲਿਆ ਤੇ ਫਿਰ ਤਕਰਾਰ ਵੱਧ ਗਈ ਹੈ ਤੇ ਬਾਅਦ ਦੇ ਵਿੱਚ ਉੱਥੋਂ ਦੀ ਪੁਲਿਸ ਨੇ ਇਹਨਾਂ ਪੰਜਾਬੀ ਮੁੰਡਿਆਂ ਦੇ ਉੱਤੇ ਪਰਚਾ ਦਰਜ ਕਰ ਲਿਆ ਜੀ।
ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਹੁਕਮ ਕਿਹੜੇ ਕਿਹੜੇ ਜਾਰੀ ਕੀਤੇ ਆ ਜੀ?
ਉਹਨਾਂ ਨੇ ਗੱਲ ਕਹੀ ਜੀ ਕਿ ਦਰਬਾਰ ਸਾਹਿਬ ਦੇ ਵਿੱਚ ਫੋਟੋਗ੍ਰਾਫੀ ਦੀ ਸਖਤ ਮਨਾਹੀ ਹੈ। ਉਹਨਾਂ ਨੇ ਗੱਲ ਕਹੀ ਹੈ ਵੀ ਜੇਕਰ ਕਰਨੀ ਹੈ ਫੋਟੋਗ੍ਰਾਫੀ ਤਾਂ ਇਹਦੇ ਲਈ ਮੈਨੇਜਰ ਸਾਹਿਬ ਦੀ ਇਜਾਜ਼ਤ ਲੈਣੀ ਜ਼ਰੂਰੀ ਹੈ। ਉਹਨਾਂ ਨੇ ਗੱਲ ਕਹੀ ਹੈ ਕਿ ਆਸਥਾ ਦੇ ਤਹਿਤ ਤੁਸੀਂ ਆਉਂਦੇ ਆ ਤੇ ਇਸ ਕਰਕੇ ਫਿਲਮਾਂ ਦੀ ਪ੍ਰਮੋਸ਼ਨ ਦਾ ਸਥਾਨ ਇਹ ਨਹੀਂ ਆ। ਦਰਬਾਰ ਸਾਹਿਬ ਦੇ ਵਿੱਚ ਅਰਦਾਸ ਤੇ ਹੁਕਮਨਾਮਾ ਪੜ੍ਹਿਆ ਜਾਂਦਾ ਤੇ ਉਸ ਵੇਲੇ ਗੁਰੂ ਘਰ ਆਈਆਂ ਸੰਗਤਾਂ ਨੂੰ ਉੱਥੇ ਖੜੇ ਹੋ ਕੇ ਸਰਵਣ ਕਰਨਾ ਚਾਹੀਦਾ। ਉਹਨਾਂ ਨੇ ਇਹ ਗੱਲ ਕਹੀ ਆ ਵੀ ਇੱਥੇ ਤੁਸੀਂ ਸਿਰ ਢੱਕ ਕੇ ਆਓ, ਰੀਲਾਂ ਨਾ ਬਣਾਓ, ਗਲਤ ਕੰਮ ਨਾ ਕਰੋ ਤੇ ਮੋਬਾਈਲ ਆਪਣਾ ਸਾਇਲੈਂਟ ਕਰਕੇ ਜਾਂ ਬੰਦ ਕਰਕੇ ਆਓ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਭਾਈ ਤੁਸੀਂ ਆਸਥਾ ਦੇ ਕੇਂਦਰ ਦੇ ਵਿੱਚ ਆਏ ਆ, ਨਾ ਕਿ ਘੁੰਮਣ ਫਿਰਨ ਦੇ ਲਈ।
ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਗਰਮ ਆ ਜੀ ਪੰਜਾਬ ਦਾ ਮੌਸਮ, ਅੱਜ ਵੀ ਤਰਤਾਲੀ ਚੁਤਾਲੀ ਡਿਗਰੀ ਟੈਂਪਰੇਚਰ ਰਿਹਾ ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਵੀ ਪੰਜਾਬ ਦਾ ਮੌਸਮ ਗਰਮ ਰਹਿਣਾ ਹੈ।
ਮੌਨਸੂਨ ਪਾਉਣਾ ਤੁਸੀਂ ਕਹਿੰਦੇ ਸੀ ਸ਼ਾਇਦ ਪਹਿਲਾਂ ਆ ਜਾਣ।
ਹਾਂ ਬਿਲਕੁਲ ਜੀ, ਪੱਚੀ ਜੂਨ ਤੱਕ ਮੌਨਸੂਨ ਪਾਉਣਾ ਆਉਣ ਦੀ ਭਵਿੱਖਬਾਣੀ ਕੀਤੀ ਗਈ ਸੀ, ਪਰ ਹਾਲੇ ਤੱਕ ਬੌੜੀਆਂ ਨਹੀਂ। ਪਰ ਇਹ ਗੱਲ ਜ਼ਰੂਰ ਕਹੀ ਗਈ ਹੈ ਵੀ ਭਾਈ ਕੁਝ ਕੁ ਦਿਨ ਲੇਟ ਆ, ਪਰ ਜੁਲਾਈ ਦੇ ਮਹੀਨੇ ਦੇ ਵਿੱਚ ਕਹਿੰਦੇ ਵੀ ਬੱਦਲ ਵਰਨੇ ਬਹੁਤ ਹੈ ਜੀ।
Swarn Singh Tehna ਜੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ ਜੀ।
Red F M.